Hello guys, Mr. Mrs HarmanDhillon YouTube channel ਤੇ ਤੁਹਾਡਾ ਬਹੁਤ ਬਹੁਤ ਸਾਰਾ welcome. ਸੋ ਆਈ ਨੋ ਮੈਂ ਥੋੜੀ ਜਿਹੀ ਟਾਇਰਡ ਲੱਗ ਰਹੀ ਹਾਂ, ਮੈਨੂੰ ਸੋਰ ਥਰੋਟ ਹੋਇਆ ਹੋਇਆ ਵਾ ਐਵੇਂ 2-3 ਦਿਨਾਂ ਤੋਂ ਸੁੱਤੀ ਵੀ ਨਹੀਂ, ਇਸ ਕਰਕੇ ਆਮ ਸੋ ਟਾਇਰਡ। ਸੋ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਅੱਜ ਦਾ ਵਲੌਗ get ready with me for the airport. ਨਹੀਂ, ਮੈਂ ਨਹੀਂ airport ਚੱਲੀ, ਆਪਾਂ ਕਿਸੇ ਨੂੰ ਲੈਣ ਚੱਲੇ ਹਾਂ, ਮੇਰੇ ਹਸਬੈਂਡ ਦੇ ਦਾਦੀ ਆ ਰਹੇ ਨੇ। So get ready with me and let's go to airport. So let's begin, get ready with me. ਤਾਂ ਮੈਂ ਸ਼ੁਰੂ ਵਿੱਚ ਦੱਸਦਾ ਕਿ ਜਿਹੜੀ ਮੈਂ ਅੱਜ ਪ੍ਰੋਡਕਟਸ ਯੂਜ਼ ਕਰਨੇ ਆ, ਇਹ ਡੇ 1 ਆ, ਕਾਈਂਡ ਆਫ ਲਾਈਕ ਮੇਰੇ ਦੋ ਦੋ ਤਰ੍ਹਾਂ ਦੇ ਸਕਿਨ ਕੇਅਰ ਪ੍ਰੋਡਕਟ ਨੇ ਮੇਰੇ, ਮਤਲਬ ਜੋ ਵੀ ਆ। ਸੋ ਜਿਹੜੇ ਅੱਜ ਮੈਂ ਯੂਜ਼ ਕਰਦੀ ਹਾਂ, ਇਹ ਮੈਂ ਥੋੜ੍ਹੇ ਦਿਨ ਯੂਜ਼ ਕਰਦੀ ਹਾਂ ਐਂਡ ਮੇਰੇ ਵੀਕ ਦੇ ਵਿੱਚ ਥੋੜ੍ਹੇ ਦਿਨ ਇੱਕ ਹੋਰ ਆ ਜਿਹੜੀ ਮੈਂ ਸਾਰੀ different skin care products use ਕਰਦੀ ਹਾਂ। ਸੋ ਕੋਈ ਵੀ ਚੱਕ ਕੇ ਐਵੇਂ ਨਾ ਕਹੋ ਕਿ ਮੈਂ ਇਹੀ ਯੂਜ਼ ਕਰ ਰਹੀ ਹਾਂ। ਮੇਰਾ ਫੈਂਟੀ ਬਿਊਟੀ ਜੋ ਕਿ ਵਿਚਾਰਾ ਖਤਮ ਹੋ ਗਿਆ, ਮੇਰੇ ਕੋਲ ਨਿਊ ਪਿਆ, ਬਟ ਮੈਨੂੰ ਐਂ ਕਿ ਪਹਿਲਾਂ ਮੈਂ ਇਹਨੂੰ ਖਤਮ ਕਰਦਾ, then ਆਪਾਂ ਇਹਨੂੰ ਦੂਜੇ ਨੂੰ ਯੂਜ਼ ਕਰਾਂਗੇ। I'm so tired. ਕਈ ਵਾਰ ਮੈਂ ਸੋਚਦੀ ਹਾਂ ਕਿ ਆਪਾਂ ਕਿੰਨੇ ਮੀਨ ਆ। ਮੈਂ ਨਾ ਕਈ ਵਾਰ ਵੈਸੇ ਹੀ ਬੈਠੇ ਬੈਠੇ ਸੋਚਣ ਲੱਗ ਜਾਊ ਕਿ ਯਾਰ ਲਾਈਫ ਕਿਹੋ ਜਿਹੀ ਹੋਈ ਹੋਈ ਆ, ਲਾਈਫ is not good, ਕਿ ਲਾਈਫ is not good ਹੈ ਨਾ। Then ਫਿਰ ਜਦੋਂ ਬਹਿ ਕੇ ਜ਼ਿੰਦਗੀ ਦਾ ਹਿਸਾਬ ਲਾਈਦਾ, then feel like ਕਿ ਇਹ ਤੋਂ ਵਧੀਆ ਹੋਰ ਆਪਾਂ ਨੂੰ ਕੀ ਚਾਹੀਦਾ। ਆਪਣੀ ਲਾਈਫ ਦੇ ਵਿੱਚ ਪੋਜ਼ੀਟਿਵਸ ਤਾਂ ਬਿਲਕੁਲ ਨਹੀਂ ਦੇਖਦੇ, ਆਪਾਂ ਸਿਰਫ ਨੈਗੇਟਿਵਸ ਵੱਲ ਨੂੰ ਭੱਜੇ ਫਿਰਦੇ ਹਾਂ ਕਿ this is the whole negative life and ਰੱਬ ਨੂੰ ਐਵੇਂ ਭੰਡੀ ਜਾਂਦੇ ਹਾਂ। ਮੈਂ ਵੀ ਐਵੇਂ ਕਰਦੀ ਹਾਂ। ਸੋ ਅੱਜ ਕਾਫੀ ਖੁਸ਼ ਹਾਂ ਕਿਉਂਕਿ ਮੇਰੇ ਹਸਬੈਂਡ ਦੇ ਦਾਦੀ ਆ ਰਹੇ ਨੇ, ਮਤਲਬ ਮੇਰੀ ਦਾਦੀ ਸੱਸ ਆ ਰਹੇ ਨੇ। ਮੈਨੂੰ ਐਕਚੁਅਲੀ ਮਿਰਰ ਤੋਂ ਬਿਨਾਂ ਕੁਛ ਨਹੀਂ ਲਗਾਉਣਾ ਆਉਂਦਾ ਐਂਡ ਅੱਜ ਮੈਂ ਸਿਰਫ ਫੋਨ ਵਿੱਚ ਦੇਖ ਕੇ ਸਭ ਕੁਛ ਯੂਜ਼ ਕਰ ਰਹੀ ਹਾਂ, but that's fine. ਕਈਆਂ ਨੇ ਇਹਨੂੰ ਟੈਪ ਕਰਕੇ ਯੂਜ਼ ਕਰਦਾ, ਬਟ ਮੈਂ ਨਹੀਂ ਟੈਪ ਕਰਦੀ, ਮੈਂ ਇੰਨਾ ਮੇਰੇ ਕੋਲ ਟਾਈਮ ਹੈ ਨਹੀਂ। ਸੋ ਯਾ, ਮੈਂ ਤੁਹਾਨੂੰ ਦੱਸ ਰਹੀ ਸੀ ਕਿ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਇੱਕ ਤਾਂ ਸਾਡੇ ਦਾਦੀ ਆ ਰਹੇ ਨੇ ਐਂਡ ਉੱਤੋਂ ਦੀ ਗਰਮੀਆਂ ਵੀ ਆ ਗਈਆਂ, ਮੌਸਮ ਬਹੁਤ ਸੋਹਣਾ ਅੱਜ, ਬਟ ਸਟਿਲ ਥੋੜ੍ਹਾ ਜਿਹਾ ਠੰਡਾ ਵਾ ਸ਼ਾਇਦ। I don't know ਮੈਂ ਕਿਹੜੇ ਕੱਪੜੇ ਪਾਉਣੇ ਆ। ਅਗਰ ਤੁਸੀਂ ਮੈਨੂੰ, ਹੁਣ ਆਪਾਂ ਨਹਾ ਧੋ ਚੁੱਕੇ ਹਾਂ, ਅਗਰ ਤੁਸੀਂ ਮੈਨੂੰ ਪਹਿਲਾਂ ਦੇਖਦੇ ਤੁਸੀਂ ਕਹਿਣਾ ਸੀ ਹਰਮਨ what happened to you? ਮੈਂ ਇੰਨੀ ਜ਼ਿਆਦਾ ਟਾਇਰਡ ਸੀ, ਇੰਨੀ ਜ਼ਿਆਦਾ ਮੇਰਾ ਫੇਸ ਬਹੁਤ ਜ਼ਿਆਦਾ ਮੈਂ ਟਾਇਰਡ ਸੀਗੀ। ਹੁਣ ਵੀ ਮੈਨੂੰ ਲੱਗ ਰਿਹਾ ਕਿ ਮੇਰਾ ਗਲਾ ਵੱਢਿਆ ਵੱਢਿਆ ਜਾ ਰਿਹਾ ਤੇ ਮੇਰਾ ਨਿਕਲ ਕੇ ਬਾਹਰ ਆ ਚੁੱਕਾ। I feel so tired, but it's okay.
We are strong. ਮੈਂ ਕਾਫੀ ਦਿਨਾਂ ਤੋਂ ਸੁੱਤੀ ਨਹੀਂ ਗੀ, ਮੈਨੂੰ ਨੀਂਦ ਨਹੀਂ ਮੇਰੀ ਪੂਰੀ ਹੋ ਰਹੀ, ਉਹਦੇ ਕਰਕੇ ਮੈਂ ਬਹੁਤ ਜ਼ਿਆਦਾ ਟਾਇਰਡ ਹਾਂ। But it's okay. ਸੋ ਆਪਾਂ ਹੁਣ ਕੋਸ਼ਿਸ਼ ਕਰਿਆ ਕਰਾਂਗੇ ਕਿ ਆਪਾਂ ਹੁਣ ਵਲੌਗ ਪਾਇਆ ਕਰੀਏ ਡੇਲੀ। ਹੌਲੀ ਹੌਲੀ ਇੱਕ ਵਾਰ ਮੌਸਮ ਵਧੀਆ ਹੋ ਜਵੇ ਤਾਂ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ। I'm a moisturizer person. ਮੈਂ ਕੁਛ ਵੀ ਹੋਰ ਯੂਜ਼ ਕਰਾਂ ਨਾ ਕਰਾਂ, ਬਟ ਮੈਂ ਮੋਇਸਚਰਾਈਜ਼ਰ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ ਕਿ ਮੇਰੀ ਸਕਿਨ ਫੁੱਲੀ ਲੁਕ ਜੇ। ਆਪਾਂ ਜਦੋਂ ਵੀ ਸਕਿਨ ਕੇਅਰ ਕਰਦੇ ਹਾਂ ਨਾ, ਆਪਾਂ ਆਪਣੀ ਗਰਦਨ ਤੇ ਕੰਨ ਭੁੱਲ ਜਾਂਦੇ ਹਾਂ, ਜੋ ਕਿ ਨਹੀਂ ਭੁੱਲਣੇ ਚਾਹੀਦੇ। ਐਂਡ ਮੈਂ ਬਹੁਤ ਜਾਣੇ ਦੇਖੇ ਜਿਨ੍ਹਾਂ ਦੇ ਗਰਦਨ ਤੇ ਕੰਨ ਵਿਚਾਰੇ ਰੁੱਖੇ ਰੁੱਖੇ ਰਫ ਹੁੰਦੇ ਨੇ ਤੇ ਮੂੰਹ ਉਹਨਾਂ ਦਾ ਸ਼ਾਈਨ ਕਰ ਰਿਹਾ ਹੁੰਦਾ। ਸੋ ਜਦੋਂ ਵੀ ਤੁਸੀਂ ਸਕਿਨ ਕੇਅਰ ਕਰਦੇ ਹੋ, ਆਪਣੇ ਕੰਨ ਤੇ ਗਰਦਨ ਤੇ ਵੀ ਕਰਿਆ ਕਰੋ, because they are also a part of our body and ਉਹ ਵੀ ਆਪਣੀ ਲੁੱਕ ਦੇ ਪਾਰਟ ਨੇ। ਮੈਂ ਆਪਣੀ ਲਿਪਸਟਿਕ ਲੱਭ ਰਹੀ ਸੀ, ਮੈਨੂੰ ਲੱਭੀ ਨਹੀਂ, ਬਟ ਮੈਨੂੰ ਮੇਰੀ ਪੁਰਾਣੀ ਵਾਲੀ ਲੱਭ ਗਈ ਆ। ਸੋ ਮੇਰੇ ਐਕਚੁਅਲੀ ਸਾਰੇ ਪ੍ਰੋਡਕਟ, ਸਾਰਾ ਮੇਕਅਪ, ਸਭ ਕੁਝ ਮੇਰਾ ਗੁਰਫਤਿਹ ਕਈ ਵਾਰ ਸੋਫਿਆਂ ਥੱਲੇ ਹੁੰਦਾ, ਕਈ ਵਾਰ ਬੈੱਡ ਥੱਲੇ ਹੁੰਦਾ। ਸਾਨੂੰ ਖੁਦ ਨੂੰ ਨਹੀਂ ਪਤਾ ਕਿ ਮੇਰਾ ਸਮਾਨ ਕਿੱਥੇ ਕਿੱਥੇ ਲੱਭ ਜਾਂਦਾ, ਕਿ ਲੱਭ ਜੇ ਤਾਂ ਲੱਭ ਜੇ, ਅਦਰਵਾਈਜ਼ ਮੈਂ ਹਰ ਇੱਕ ਜਿਹੜੇ ਮੇਰੇ ਪੁਰਾਣੇ ਵਾਲੇ ਥੋੜ੍ਹੇ ਥੋੜ੍ਹੇ ਪ੍ਰੋਡਕਟ ਪਏ ਹੁੰਦੇ ਨੇ, ਮੈਂ ਸਭ ਰੱਖੇ ਹੁੰਦੇ ਕਿ ਇਨ ਕੇਸ ਮੈਨੂੰ ਯੂਜ਼ ਕਰਨਾ ਪਵੇ ਜਾਂ ਉਹਨੂੰ ਦੇਣਾ ਪਵੇ। ਐਂਡ ਮੇਰੀ ਸਨਸਕ੍ਰੀਨ ਗੱਡੀ ਦੇ ਵਿੱਚ ਪਈ ਆ, ਸੋ ਉਹ ਆਪਾਂ ਕਾਰ 'ਚ ਜਾ ਕੇ ਯੂਜ਼ ਕਰ ਲਾਂਗੇ, ਕਿਉਂਕਿ ਥੋੜ੍ਹੇ ਦਿਨਾਂ ਤੋਂ ਥੋੜ੍ਹੀ ਧੁੱਪ ਜ਼ਿਆਦਾ ਆਉਂਦੀ ਸੀ, ਸੋ ਮੈਂ ਗੱਡੀ 'ਚ ਹੀ ਰੱਖ ਲਈ ਕਿ ਗੁਰਫਤਿਹ ਦੇ ਵੀ ਯੂਜ਼ ਕਰਨੀ ਆ ਜਾਂ ਮੈਂ ਵੀ ਯੂਜ਼ ਕਰਨੀ ਆ, ਸੋ ਆਪਾਂ ਉੱਥੋਂ ਹੀ ਚੱਕ ਕੇ ਯੂਜ਼ ਕਰ ਲਈਏ। ਤਾਂ ਉਹ ਆਪਾਂ ਗੱਡੀ 'ਚ ਹੀ ਅਪਲਾਈ ਕਰ ਲਵਾਂਗੇ। ਐਂਡ ਯਾ, that's all. ਆਪਾਂ ਕੋਈ ਮੇਕਅਪ ਸ਼ੇਕਅਪ ਨਹੀਂ ਕਰਨਾ। ਬਟ ਯਾ, ਪਰਫਿਊਮ, ਆਹ ਪਰਫਿਊਮ ਦੀ ਮੈਂ ਤੁਹਾਨੂੰ ਵੀਡੀਓ ਪਾਈ ਸੀ ਐਂਡ ਸਾਰੇ ਕਹਿੰਦੇ ਸੀਗੇ ਕਿ ਇੱਕ ਐਡਵਰਟੀਜ਼ਮੈਂਟ ਆ, ਤੂੰ ਯੂਜ਼ ਨਹੀਂ। Yeah, it was an ad, but also ਇਹ ਬਹੁਤ ਵਧੀਆ ਵਾ। ਮੈਂ ਸਟਿਲ ਡੇਲੀ ਦੀ ਲਾਈਫ ਦੇ ਵਿੱਚ ਇਹ ਯੂਜ਼ ਕਰਦੀ ਹਾਂ, ਬਹੁਤ ਵਧੀਆ। ਐਂਡ then ਮੈਂ ਇਹਨੂੰ ਮਿਕਸ ਮੈਚ ਕਰਦੀ ਹਾਂ ਇਹਦੇ ਹੀ ਪਰਫਿਊਮ ਨਾਲ, ਇਹਦੇ ਡੈਮੋ ਨਾਲ, ਓਰੀਜਨਲ ਨਾਲ, ਸੌਰੀ, because ਇਹ body mist ਆ, so it doesn't last longer, but I like this perfume too. ਇਹ ਦੋਨੋਂ same fragrances ਆ, same, and ਇਹਨਾਂ ਦਾ ਸ਼ੇਡ ਵੀ, ਇਹ 602 ਆ, ਇਹ 62 ਆ, ਬਟ ਫਰਕ ਇਹ ਹੈ ਕਿ ਇਹ ਲਾਸਟ ਲੌਂਗਰ ਆ, ਹੋਰ ਕੁਝ ਨਹੀਂ ਆ। ਇਹ ਬਾਡੀ ਮਿਸਟ ਹੈ, ਪਰਫਿਊਮ ਆ। There's nothing difference in both of these. So ਲਿਆਓ ਕੱਪੜੇ ਕੁਪੜੇ ਪਾਈਏ ਐਂਡ ਆਪਾਂ ਚੱਲੀਏ। Guys, ਮੈਂ ਰੈਡੀ ਹੋ ਗਈ ਹਾਂ and this is my outfit, simple and cute.
ਮੈਂ ਲੇਟ ਹੋ ਗਈ ਹਾਂ ਕਾਫੀ, ਸੋ ਆਪਾਂ ਨੂੰ ਭੱਜਣਾ ਪੈ ਰਿਹਾ ਵਾ ਕਿਉਂਕਿ 38 ਹੋ ਗਿਆ ਐਂਡ 9 ਵਜੇ ਦਾਦੀ ਆ ਰਹੇ ਨੇ ਤੇ ਮੈਨੂੰ ਐਦਾਂ ਕਿ ਮੈਂ ਲੇਟ ਹੋ ਜਾਵਾਂ ਤੇ ਉਹ ਘਬਰਾ ਜਾਣ। Let's go. ਮੈਂ ਹੁਣ ਤੁਹਾਨੂੰ airport ਜਾ ਕੇ ਮਿਲਦੀ ਹਾਂ ਕਿਉਂਕਿ ਗੱਡੀ ਚਲਾਉਣ ਦੇ ਵਿੱਚ ਆਪਾਂ ਨੂੰ ਫੋਨ ਨਹੀਂ ਚਲਾਉਣਾ ਚਾਹੀਦਾ। ਸੋ ਗਾਇਜ਼, ਸਾਡੇ ਨਾ ਹਰ ਸਾਲ ਕੋਈ ਨਾ ਕੋਈ ਆਉਂਦਾ ਹਰ ਸਾਲ, ਬਟ ਪਹਿਲੀ ਵਾਰ ਹੋਣਾ ਕਿ ਮੈਂ ਇਕੱਲੀ ਲੈਣ ਚੱਲੀ ਆ। ਸਾਰੇ ਜਿੰਨੇ ਵੀ ਆਏ ਆ, ਸਾਰਿਆਂ ਨੇ ਅਸੀਂ ਗਏ ਆ, ਮੈਂ, ਮੇਰੇ ਹਸਬੈਂਡ ਤੇ ਗੁਰਫਤਿਹ, ਸਾਰਿਆਂ ਨੂੰ ਲੈਣ ਗਏ, ਬਟ ਪਹਿਲੀ ਵਾਰ ਮੈਂ ਇਕੱਲੀ ਚੱਲੀ ਆ because Gurfateh ਸੁੱਤਾ ਪਿਆ, ਸਾਡਾ ਮੁੰਡਾ ਲੇਟ ਉੱਠਦਾ। Because Gurfateh ਸੁੱਤਾ ਪਿਆ, ਉਹ ਲੇਟ ਉੱਠਦਾ ਵਾ ਤੇ ਮੇਰੇ ਹਸਬੈਂਡ ਵੀ ਥੋੜੇ ਜਿਹੇ ਬਿਮਾਰ ਨੇ ਕਾਫੀ ਦਿਨਾਂ ਤੋਂ, ਤੇ ਸੋ ਮੈਂ ਕਿਹਾ ਤੁਸੀਂ ਆਰਾਮ ਕਰੋ ਸਾਰਿਆਂ ਨੇ, ਮੈਂ ਜਾਂਦੀ ਹਾਂ। ਤਾਂ ਪਹਿਲੀ ਵਾਰ ਆ ਕਿ ਮੈਂ ਇਕੱਲੀ ਚੱਲੀ ਹਾਂ and I feel so proud ਕਿ ਮੈਂ ਇੱਕ ਇੰਡੀਪੈਂਡੈਂਟ ਵੂਮਨ ਆ। ਯਾ airport ਤੋਂ ਕਿਸੇ ਨੂੰ ਪਿਕ ਕਰਨਾ, ਵੀ ਆਰ ਇੰਡੀਪੈਂਡੈਂਟ। ਤਾਂ ਮੈਂ ਸ਼ਾਇਦ ਪਹਿਲਾਂ ਕੁਝ ਨਹੀਂ ਨਾਲ ਸ਼ੂਟ ਨਹੀਂ ਕਰੂੰਗੀ ਹਨਾ ਜਦੋਂ ਦਾਦੀ ਆ, ਕਿਉਂਕਿ ਮੈਂ ਬਹੁਤ ਸ਼ਾਈ ਪਰਸਨ ਆ। ਮੈਂ ਇਕੱਲੀ ਜਿੰਨਾ ਮਰਜ਼ੀ ਵੀਡੀਓ ਬਣਾਈ ਜਾਵਾਂ, ਜਿੰਨਾ ਮਰਜ਼ੀ ਸ਼ੂਟ ਕਰੀ ਸਕਾਂ, ਬਟ ਮੈਂ ਕਿਸੇ ਦੇ ਸਾਹਮਣੇ I'm so shy, but will try. ਅੱਜ ਸਾਡੀ ਰੀਲ ਤੇ ਫਾਈਨਲੀ ਗਾਣਾ ਲੱਗਣਾ, ਦਾਦੀ ਨੂੰ ਵੀ ਗੇੜਾ ਮੈਂ ਲਵਾਉਣਾ ਬਾਹਰ ਦਾ। ਬਹੁਤ ਟਾਈਮ ਤੋਂ ਇਹ ਗਾਣੇ ਦੀ ਵੇਟ ਕਰਦੇ ਸੀ ਕਿ ਇਹ ਗਾਣਾ ਲਗਾਵਾਂਗੇ, ਸੋ ਫਾਈਨਲੀ ਆਪਣਾ ਵੀ ਦਿਨ ਆ ਗਿਆ। ਐਂਡ I ਨੋ ਹਰਮਨ ਬਹੁਤ ਜ਼ਿਆਦਾ ਖੁਸ਼ ਹੋਊਗਾ, ਮੇਰੇ ਹਸਬੈਂਡ, ਉਹਨਾਂ ਦਾ ਵੀ ਨਾਮ ਹਰਮਨ ਆ, ਬਹੁਤ ਜ਼ਿਆਦਾ ਖੁਸ਼ ਹੋਊਗਾ ਐਂਡ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਿਹਾ ਹੋਊਗਾ and I am so happy for him and also for me ਕਿਉਂਕਿ ਉਹ ਵੀ ਮੇਰੀ ਫੈਮਿਲੀ ਹੈ ਨਾ। ਤਾਂ I'm so happy today. ਹਰ ਵਾਰੀ ਖੁਸ਼ ਹੋਈਦਾ ਜਦੋਂ ਵੀ ਕੋਈ ਆਉਂਦਾ ਵਾ, ਬਟ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ, ਥੋੜੇ ਦਿਨ ਆਉਂਦੇ ਨੇ ਫਿਰ ਚਲੇ ਜਾਂਦੇ ਨੇ। ਐਂਡ ਵਿੱਚ ਮੈਂ ਤੇ ਮੇਰੇ ਹਸਬੈਂਡ ਤੇ ਮੇਰਾ ਛੋਟਾ ਜਿਹਾ ਬੇਬੀ ਰਹਿ ਜਾਂਦੇ ਆ। ਸੋ ਲਾਈਫ, ਮੇਰੀ ਗੁੱਤ ਦੇਖ ਕਿਵੇਂ ਦੀ ਹੋਈ ਪਈ ਹੈ ਵਿਚਾਰੀ, ਸੈੱਟ ਕਰਨ ਵਾਲੀ ਆ, ਬਟ that's fine, ਆਪਾਂ ਨੂੰ ਕੋਈ ਨਹੀਂ ਦੇਖਣ ਲੱਗਿਆ। ਅੱਜ ਕੱਲ ਮੈਂ ਜਦੋਂ ਵੀ ਬਾਹਰ ਜਾਣਾ ਹੁੰਦਾ, ਜਦੋਂ ਵੀ ਮੈਂ ਕੁਝ ਕਰਨਾ ਹੁੰਦਾ, ਮੈਂ ਇੱਕ ਵਰਡ ਬਹੁਤ ਯੂਜ਼ ਕਰਨ ਲੱਗ ਗਈ which is not good, ਕਿਉਂਕਿ ਆਪਾਂ ਨੂੰ ਆਪਣਾ ਟੇਕ ਕੇਅਰ ਕਰਨਾ ਚਾਹੀਦਾ, ਆਪਣੇ ਧਿਆਨ ਰੱਖਣਾ ਚਾਹੀਦਾ ਵਾ ਨਾ ਆਪਣੀ ਬਾਡੀ ਦਾ ਸਾਰਾ। ਤੇ ਮੈਂ ਇੱਕ ਵਰਡ ਬਹੁਤ ਜ਼ਿਆਦਾ ਯੂਜ਼ ਕਰਨ ਲੱਗੀ ਆ ਕਿ ਚੱਲ ਕਿਹੜਾ ਕਿਸੇ ਨੇ ਦੇਖਣਾ ਵਾ। ਕਈ ਵਾਰ ਮੈਂ ਕੁਛ ਨਹੀਂ ਕਰਦੀ, ਮੋਇਸਚਰਾਈਜ਼ਰ ਲਾਇਆ ਤੇ ਨਿਕਲ ਜਾਓ। ਮੈਂ ਹੋਮਲੈਸ ਬਣ ਕੇ ਚਲੀ ਜਾਂਦੀ ਆ ਸੜੇ ਜਿਹੇ ਕੱਪੜੇ ਪਾ ਕੇ, ਇਹੀ ਗੱਲ ਤੇ ਕਿ ਚੱਲ ਕਿਹੜਾ ਕਿਸੇ ਨੇ ਦੇਖਣਾ। Not good.
ਇਧਰ ਨੂੰ ਚੱਲੀਏ ਫਿਰ?
ਹੈ?
ਇੱਧਰ ਨੂੰ ਚੱਲੀਏ?
ਆਹੋ, ਇੱਧਰ ਦੀ ਚੱਲਦੇ ਆ। Emotional time.
ਨਾ ਬਸ ਕੋਈ ਨੀ, ਗੋਡਾ ਤਾਂ ਠੀਕ ਆ, ਤੈਨੂੰ ਪੁੱਛਿਆ ਠੀਕ ਆ, ਸਹੀ ਆ।
ਅੱਛਾ, ਉਹ ਲਗਾਉਂਦੀ। ਅੱਛਾ। ਲੈ। ਚਲ।
Fast forward to 9 days later. ਅੱਜ ਦਾਦੀ ਨੂੰ ਆਈ ਨੂੰ 9 ਦਿਨ ਹੋ ਗਏ ਨੇ ਐਂਡ ਮੈਂ ਇੰਨੀ ਲੇਜ਼ੀ, ਇੰਨੀ ਜ਼ਿਆਦਾ ਲੇਜ਼ੀ ਕਿ ਮੈਂ ਸ਼ੂਟ ਹੀ ਨਹੀਂ ਕੀਤਾ। ਅੱਗੇ ਮੈਂ ਕੁਛ ਨਹੀਂ, ਐਂਡਿੰਗ ਵਗੈਰਾ ਕੁਛ ਨਹੀਂ ਸ਼ੂਟ ਕੀਤੀ। ਸੋ ਅੱਜ ਪਹਿਲਾਂ ਅਸੀਂ ਚੱਲੇ ਹਾਂ ਗੁਰਦੁਆਰੇ। As you can see, I'm wearing suit. So ਅੱਜ ਅਸੀਂ ਚੱਲੇ ਹਾਂ ਗੁਰਦੁਆਰੇ ਐਂਡ ਗੁਰਦੁਆਰੇ ਤੋਂ ਬਾਅਦ ਅਸੀਂ ਜਾਣਾ ਗ੍ਰੈਂਡ ਬੀਚ। ਤਾਂ ਮੈਂ ਕਿਹਾ ਸਿੰਪਲ ਐਂਡਿੰਗ ਕਰਨ ਨਾਲੋਂ ਕੁਝ ਦਿਖਾਉਂਦੇ ਆ ਤੁਹਾਨੂੰ। ਸੋ ਚੱਲੀਏ ਹੁਣ ਗੁਰੂ ਘਰ। Simple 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 suit, simple ਗੁੱਤ, ਮੂੰਹ ਤੇ ਕੁਛ ਨਹੀਂ। ਚਲ ਚੱਲੀਏ। Shout out to my supportive husband, ਮੇਰੇ ਲਈ ਮੈਂਗੋ ਸ਼ੇਕ ਬਣਾ ਕੇ ਰੱਖਿਆ। ਮੈਂ ਸਵੇਰ ਦੀ ਨੇ ਕੁਛ ਨਹੀਂ ਖਾਧਾ ਪੀਤਾ। ਸੰਡੇ ਆ ਐਂਡ ਅਸੀਂ ਸਾਰੇ ਜਾਣੇ ਕੰਮਾਂ ਕਾਰਾਂ ਤੋਂ ਫ੍ਰੀ ਆ, ਜੌਬ ਤੋਂ ਛੁੱਟੀ ਆ, ਸਾਰੇ ਘਰੇ ਆ, ਤਾਂ ਸੋਚਿਆ ਕਿ ਪਹਿਲਾਂ ਗੁਰੂ ਘਰ ਚੱਲਦੇ ਹਾਂ, ਫਿਰ ਕਿਤੇ ਘੁੰਮਣ ਫਿਰਨ ਚੱਲਦੇ ਹਾਂ। ਮੌਸਮ ਵੀ ਅੱਜ ਬਹੁਤ ਸੋਹਣਾ ਵਾ। ਅੱਜ 32 ਡਿਗਰੀ ਸੈਲਸੀਅਸ ਆ, ਬਹੁਤ ਜ਼ਿਆਦਾ ਗਰਮੀ ਆ। ਵਿਨੀਪੈਗ ਵਿੱਚ, ਮੈਨੀਟੋਬਾ ਵਿੱਚ ਅੱਗ ਲੱਗੀ ਕਰਕੇ ਬਹੁਤ ਗਰਮੀ ਹੋਈ ਹੋਈ ਆ। ਗੁਰਫਤਿਹ, ਕਿੱਥੇ ਚੱਲੇ ਆਪਾਂ?
ਵਾਹਿਗੁਰੂ ਚੱਲੇ। ਪਹਿਲਾਂ ਵਾਹਿਗੁਰੂ ਚੱਲੇ ਆ, ਫੇਰ ਆਪਾਂ ਕਿੱਥੇ ਜਾਣਾ ਪੁੱਤ? ਫੇਰ ਆਪਾਂ ਕਿੱਥੇ ਜਾਣਾ? ਬੀਚ।
ਬੀਚ ਜਾਣਾ।
ਆ ਤੇ ਮੈਨੂੰ ਇਹਦਾ ਜ਼ਿਆਦਾ ਖਾਧਾ ਹੋਇਆ ਲੱਗਦਾ ਸੀ।
L
ਹੋਏ ਹੋਏ
Satu.
ਹੋਏ ਹੋਏ ਹੋਏ, ਇਹ ਤਾਂ ਕੱਟੇ ਬਹੁਤ ਖਤਰਨਾਕ ਮਾਰਦਾ। ਲੈ ਲੈ। ਹੱਸ ਲਾ, ਹੋਰ ਹੱਸ ਲਾ। ਥੋੜਾ ਖੁੱਲ ਕੇ, ਥੋੜਾ ਖੁੱਲ ਕੇ। ਚਲੋ ਚਲੀਏ। ਦੂਜੀ ਆਈਡੀ ਕਰੋ, ਦੂਜੀ ਆਈਡੀ।
ਗੇੜੇ ਨੂੰ ਡਰਾਈਵਰ ਚੇਂਜ। ਕਿ ਆਪਾਂ ਘਰੇ ਕੱਪੜੇ ਚੇਂਜ ਕਰ ਲਏ ਕਿਉਂਕਿ ਸੂਟ ਪਾਏ ਹੋਏ ਆ। ਫਿਰ ਚੱਲਦੇ ਹਾਂ ਆਪਾਂ ਬੀਚ ਤੇ। ਗੁਰਫਤਿਹ ਦੀਆਂ ਗੱਡੀ 'ਚ ਇੱਕ ਸ਼ੀਸ਼ੀ, ਦੋ, ਤਿੰਨ। ਇੰਨਾ ਮੇਰੇ ਮੁੰਡੇ ਨੂੰ ਜੂਸ ਪੀਣਾ ਪਸੰਦ ਆ। Wait, we are ready. So finally ਆਪਾਂ ਰੈਡੀ ਆ ਬੀਚ ਤੇ ਜਾਣ ਲਈ। Then ਚਲੋ ਚਲੀਏ। ਆ ਜਾ ਮਾਮਾ, ਆ ਜਾ। ਕਿੰਨਾ ਸੋਹਣਾ ਕਾਕਾ। ਮਿੱਠਾ ਕੀਤੀ ਮਾਮਾ ਦਾ। ਇੱਕ ਹੋਰ, ਇੱਕ ਹੋਰ, ਇੱਕ ਹੋਰ। ਆਈ ਆਈ, ਮੇਰਾ ਸੋਹਣਾ ਕਾਕਾ, ਸੋਹਣਾ ਕਾਕਾ। ਆਪਾਂ ਹੁਣ ਕਿੱਥੇ ਜਾਣਾ? ਬੀਚ ਜਾਣਾ। ਕਿੱਥੇ ਜਾਣਾ?
Bitana.
ਕਿ ਆਜੋ ਚੱਲੀਏ।
Aduh dia.
ਕਿ ਮੈਨੂੰ ਬੀਚ ਪਸੰਦ ਆ।
Baba.
I like beach.
I buy with you. E.
Lipstick ਲਾਤੀ ਮੰਮਾ ਨੇ।
Mama busy mama.
ਆਏ ਹਾਏ, ਮੰਮਾ ਨੇ ਲਿਪਸਟਿਕ ਲਾਤੀ।
Mama busy busy.
Gurfateh ਤੇ ਲਿਪਸਟਿਕ ਲਾਤੀ। ਆਪਾਂ ਕਿੱਥੇ ਗਏ ਸੀ ਆਪਾਂ?
Yeah,
ਆਪਾਂ ਵਾਹਿਗੁਰੂ ਗਏ ਸੀ।
Bayu day.
Waheguru ਗਏ, ਉੱਥੇ ਵਾਹਿਗੁਰੂ ਕੀਤਾ। ਉੱਥੇ ਫਿਰ ਇੱਕ ਬੇਬੀ ਨੂੰ ਕਾਰ ਮਿਲ ਗਈ ਸੀ। ਉਹ ਕਾਰ ਨੂੰ ਦੇਖ ਕੇ ਗੁਰਫਤਿਹ ਨੇ ਰੌਲਾ ਪਾ ਲਿਆ। ਫਿਰ ਤੇ ਕਿਹਾ ਮੈਂ ਮੰਮਾ ਦਾ ਜਲੂਸ ਕੱਢਿਆ।
Bayu Evi.
Waheguru angry ਹੋ ਗਿਆ ਫਿਰ ਸਾਡਾ। ਫਿਰ ਗੁਰਫਤਿਹ ਨਾਲ ਵਾਹਿਗੁਰੂ ਐਂਗਰੀ ਹੋ ਗਿਆ। ਗੁਰਫਤਿਹ ਨੇ ਜਲੂਸ ਕੱਢਿਆ ਉੱਥੇ।
Bayu Evi.
Waheguru angry ਹੈ, ਵਾਹਿਗੁਰੂ ਨੂੰ ਸੌਰੀ ਕਹਿ ਦੋ।
Bayu Shawi.
Year ਫੜ ਕੇ।
Shawi.
ਹੁਣ ਤਾਂ ਨਹੀਂ ਗੰਦਾ ਬੱਚਾ ਰਹਿੰਦਾ, ਗੁੱਡ ਬॉय ਬਣੂ ਗੁਰਫਤਿਹ।
Thank
ਚਲੋ ਚਲ, ਬਾਏ ਕਰ ਦੋ ਕਿ ਆਜੋ ਚਲੀਏ।
I bye bye ayu day.
ਇਹਨੂੰ ਐਵੇਂ ਵੀ ਮੈਨੂੰ ਚੱਕੋ।
ਚੱਕਣ ਵਾਲਾ ਕੋਈ ਸਿਸਟਮ ਨਹੀਂ ਹੈਗਾ ਉੱਥੇ।
Papa jatuh.
ਲਓ ਦੇਖੋ।
Baba Toto.
ਓਏ ਓ what?
ਤੁਸੀਂ ਅੱਜ ਮੈਚਿੰਗਾਂ ਮੈਚਿੰਗਾਂ ਕਰੀ ਫਿਰਦੇ ਹੋ।
ਪਤਾ ਮੱਥਾ ਲਾਉਣਾ।
ਮੈਂ ਪਾਪਾ, ਮੈਂ ਪਾਪਾ, ਮੈਂ ਪਾਪਾ।
Me Baba. Yes.
No.
Gurfateh, Gurfateh ਪਾਪਾ।
No.
Yes, Baba.
No.
Yes, Baba.
No, Gurfateh Baba.
Yes,
ਮੈਂ ਪਾਪਾ ਡੋਡੋ।
ਹਾਂ।
do
Gurfateh ਨੂੰ ਡੋਡੋ ਹੋ ਗਈ। ਪਾਪਾ ਤਾਂ ਮੈਂ ਆ।
ਚੱਲ ਚੱਲੀਏ।
E.
Gurfateh ਗਿੱਲਾ ਗਿੱਲਾ ਹੋ ਗਿਆ। ਗੁਰਫਤਿਹ ਗਿੱਲਾ ਹੋ ਗਿਆ।
Yeah.